ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ ਮੋਟੇ ਸੂਟ। ਹਾਂਜੀ, ਇਹ ਪਸ਼ਮੀਨੇ ਦੇ ਸੂਟ ਨੇ, ਏਕੇ ਟੈਕਸ ਦਾ ਪਸ਼ਮੀਨਾ, ਜੋ ਕਿ ਪਫ ਦਾ ਵਰਕ ਹੋਇਆ ਹੋਇਆ ਇਸ ਤੇ। ਇਸ ਦਾ ਪ੍ਰਾਈਸ ਸਿਰਫ ਤੇ ਸਿਰਫ ਚੌਦਾਂ ਸੌ ਇੱਕ ਸੂਟ ਦਾ। ਇਹ ਪ੍ਰਿੰਟਡ ਸੂਟ ਨੇ ਜੀ। ਇਹ ਇਟਾਲੀਅਨ wool ਫੈਬਰਿਕ ਆ, ਜੋ ਕਿ ਬਹੁਤ ਜ਼ਿਆਦਾ ਸੌਫਟ ਆ ਕੱਪੜਾ। ਇਹ ਕੋਟਰਾਈਜ਼ ਦਾ ਸੂਟ ਆ ਜੀ। ਇਹ ਤੁਹਾਨੂੰ ਆਲ ਓਵਰ ਵੀ ਮਿਲ ਜਾਣਗੇ ਤੇ ਮੈਚਿੰਗ ਵੀ ਮਿਲ ਜਾਣਗੇ। ਇਹ ਵੀ ਇਟਾਲੀਅਨ wool ਫੈਬਰਿਕ ਆ। ਇਹਦਾ ਪ੍ਰਾਈਸ ਆ ਜੀ ਸਾਢੇ ਸੱਤ ਸੌ ਤੇ ਕਟਰਾਈ ਮੈਚਿੰਗ ਦਾ ਰੇਟ ਹੈ ਤੇਰ੍ਹਾਂ ਸੌ। ਬਹੁਤ ਹੀ ਸੌਫਟ ਪਸ਼ਮੀਨਾ ਲੱਗਿਆ ਹੋਇਆ ਇਸ ਤੇ, ਸਲਵਾਰ ਦਾ ਫੈਬਰਿਕ ਆ ਜਿਹੜਾ। ਇਸ ਵਿੱਚ ਕਈ ਕਲਰ ਨੇ। ਇੱਕ ਬਲੂ ਸ਼ੇਡ ਆ ਜੀ, ਇਹ ਵੀ ਬਹੁਤ ਪਿਆਰਾ ਕਲਰ ਆ। ਇਹ ਥੋੜਾ ਲਾਈਟ ਸ਼ੇਡ ਆ, ਕਰੀਮ ਜਿਹੀ ਟੋਨ ਹੈ ਇਸਦੀ। ਇਹਦਾ ਪ੍ਰਾਈਸ ਵੀ ਸਾਢੇ ਸੱਤ ਸੌ ਹੈ। ਇਹ ਵੀ ਇਟਾਲੀਅਨ wool ਦਾ ਫੈਬਰਿਕ ਆ। ਇਹਨਾਂ ਦਾ ਰੇਟ ਘੱਟ ਹੈ, ਪੰਜ ਸੌ ਵਾਲੇ ਨੇ। ਇਹਦਾ ਰੇਟ ਵੀ ਸਾਢੇ ਸੱਤ ਸੌ ਆ। ਇਹ ਡਿਜ਼ਾਈਨ ਦਾ ਬਹੁਤ ਜ਼ਿਆਦਾ ਟਰੈਂਡ ਆ। ਹਾਂਜੀ, ਇਹ ਵੀ ਪੰਜ ਸੌ ਵਾਲਾ। ਇਹ ਕਟਰਾਈ ਚ ਨੇ ਹੋਰ ਪ੍ਰਿੰਟ। ਇਹ ਵੀ ਕੋਟਰਾਈਜ਼ ਦਾ ਹੀ ਆ। ਇਹ ਬਲੈਕ ਕਲਰ, ਇਹ ਵੀ ਇਟਾਲੀਅਨ wool ਦਾ। ਇਹ ਵੀ ਬਲੈਕ ਦਾ ਬਹੁਤ ਪਿਆਰਾ ਸੂਟ ਹੈ ਜੀ। ਇਹ ਪ੍ਰਿੰਟ 'ਚ ਪਹਿਲਾਂ ਗਰਮੀ ਵਾਲੇ ਸੂਟ ਵੀ ਆਏ ਸੀ ਕਾਟਨ ਦੇ। ਸੋ ਅੱਗੇ ਮੈਂ ਦਿਖਾਉਣੀ ਆ ਤੁਹਾਨੂੰ ਸੂਟ ਜੋ ਮੈਨੇ ਵੀ ਬਾਈ ਕੀਤੇ ਨੇ। ਇਹ ਵੀ ਪੰਜ ਸੌ ਦੀ ਰੇਂਜ ਦੇ ਸੂਟ ਨੇ। ਬਰੀਕ ਬੁੱਟੀ ਹੈ ਜੀ। ਇਹ ਵੀ ਲਾਈਟ ਸ਼ੇਡ ਨੇ। ਇਹਨਾਂ ਦਾ ਪ੍ਰਾਈਸ ਵੀ ਸਾਢੇ ਸੱਤ ਸੌ ਵਾਲੇ ਨੇ ਸਾਰੇ ਸੂਟ, ਲਾਈਟ ਸ਼ੇਡ ਵਾਲੇ।
ਇਹ ਲਾਈਟ ਸ਼ੇਡ, ਜਿੱਦਾਂ ਹੁਣ ਆਪਣੀ ਮੰਮੀ ਲਾਈਕ ਕਰਦੇ ਨੇ ਸੂਟ ਲਾਈਟ ਸ਼ੇਡ ਪਾਉਣੇ। ਇਹ ਬਹੁਤ ਜ਼ਿਆਦਾ ਵਧੀਆ ਫੈਬਰਿਕ ਆ, ਬਹੁਤ ਹੀ ਸੌਫਟ ਆ, ਕਿਸੇ ਵੀ ਤਰ੍ਹਾਂ ਖਰਾਬ ਨਹੀਂ ਹੁੰਦਾ, ਨਾ ਬੂਰ ਆਉਂਦਾ ਇਹ ਕੱਪੜੇ 'ਤੇ। ਇਹਦਾ ਪ੍ਰਾਈਸ ਵੀ ਸਾਢੇ ਸੱਤ ਸੌ ਆ। ਇਹ ਫੈਬਰਿਕ ਵੀ ਬਹੁਤ ਜ਼ਿਆਦਾ ਸੌਫਟ ਆ ਜੀ। ਇਹ ਆਲ ਓਵਰ ਪੰਜ ਮੀਟਰ ਸੂਟ ਨੇ ਜੀ। ਅਤੇ ਪਲੇਨ ਪਸ਼ਮੀਨੇ 'ਚ ਵੀ ਬਹੁਤ ਜ਼ਿਆਦਾ ਕਲਰ ਨੇ ਇਹਨਾਂ ਕੋਲੇ। ਇਹ ਨਾਭੇ ਦੀ ਮਸ਼ਹੂਰ ਸ਼ੋਪ ਆ, ਬਟ ਉਹਨਾਂ ਨੇ ਆਪਣਾ ਨਾਮ ਮੈਂਸ਼ਨ ਨਹੀਂ ਕਰਨ ਦਿੱਤਾ ਵੀ ਮੈਂ ਮੈਂਸ਼ਨ ਨਹੀਂ ਕਰਨਾ ਸਾਡੀ ਸ਼ੋਪ ਦਾ ਨਾਮ। ਹਾਂਜੀ, ਇਹ ਮੈਂ ਸੂਟ ਬਾਏ ਕੀਤੇ ਨੇ ਇਹਨਾਂ ਤੋਂ। ਇਹ ਪਲੇਨ ਲੈਤੇ ਨੇ, ਵਰਕ ਕਰਾਉਣੇ ਨੇਗੇ ਆਪਾਂ ਨੇ। ਲਾਈਟ ਪਿੰਕ ਤੇ ਮਸਟਰਡ ਸ਼ੇਡ ਤੇ ਇਹ ਪਿੰਕ ਤੇ ਪੀਚ ਜਿਹੀ ਟੋਨ ਦਾ ਬਹੁਤ ਸੋਹਣਾ ਸੂਟ ਹੈ ਵੀ। ਤੇ ਇੱਕ ਇਹ ਇਟਾਲੀਅਨ wool the. Thank you so much.